ਇਹ ਜੀ ਕੁਛ ਸਰ ਕੁਛ ਸਮਾਂ ਪਹਿਲਾਂ ਦੀ ਗੱਲ ਹੈ, ਪਰਮਿੰਦਰ ਸਿੰਘ ਨਾਂ ਦਾ ਵਿਅਕਤੀ ਹੈ ਤੇ ਆਪਦੇ ਪਰਿਵਾਰ ਨਾਲ ਆਪਣੇ ਘਰ 'ਚ ਰਹਿ ਰਿਹਾ ਸੀਗਾ। ਤਾਂ ਫਿਰ ਉੱਥੇ ਸੰਦੀਪ, ਮਣੀ ਤੇ ਸ਼ੰਕਰ ਨਾਂ ਦੇ ਵਿਅਕਤੀਆਂ ਨੇ ਹਮਲਾ ਕੀਤਾ, ਜਿਹੜੀ ਇਹਦੇ ਹੈੱਡ ਇੰਜਰੀ ਆ, ਸਿਰ ਸੱਟ ਲੱਗੀ ਹੈ, ਜਿਹਦੇ ਵਿੱਚ ਇਹਨਾਂ ਦੀ, ਪਰਮਿੰਦਰ ਜੀ ਦੀ, ਇਹਨਾਂ ਦੀ ਜਿਹੜੀ ਡੈਥ ਹੋ ਗਈ। ਇਹਨਾਂ ਦੀ ਉਮਰ 42 ਸਾਲ ਸੀ। ਇਹਨਾਂ ਦੀ ਵਾਈਫ ਜਿਹੜੀ ਉਹਦੀ ਉਮਰ 31 ਸਾਲ ਆ, ਉਹ ਜ਼ਖਮੀ ਹੈਗੇ ਆ। ਤੇ ਇਹਦਾ ਬੇਟਾ ਹੈ ਗੁਰਪ੍ਰੀਤ 14 ਸਾਲ ਦਾ ਜੀ ਤੇ ਬੇਟੀ ਆ ਹਰਸ਼ਪ੍ਰੀਤ 17 ਸਾਲ।
ਸਰ, ਇਹ ਹੋਇਆ ਕੀ ਸੀ, ਕੀ ਮਾਮਲਾ?
ਇਹ ਆਪਸੀ ਡਿਸਪਿਊਟ, ਕੋਈ ਮੈਰਿਜ ਵਗੈਰਾ ਪਹਿਲਾਂ ਇਹਨਾਂ ਨੇ ਰੀਮੈਰਿਜ ਹੋਈ ਸੀਗੀ। ਇਹ ਜੀ ਕੁਛ ਸਰ ਕੁਛ ਸਮਾਂ ਪਹਿਲਾਂ ਦੀ ਗੱਲ ਹੈ, ਪਰਮਿੰਦਰ ਸਿੰਘ ਨਾਂ ਦਾ ਵਿਅਕਤੀ ਆ ਤੇ ਆਪਦੇ ਪਰਿਵਾਰ ਨਾਲ ਆਪਣੇ ਘਰ 'ਚ ਰਹਿ ਰਿਹਾ ਸੀਗਾ। ਤਾਂ ਫਿਰ ਉੱਥੇ ਸੰਦੀਪ, ਮਣੀ ਤੇ ਸ਼ੰਕਰ ਨਾਂ ਦੇ ਵਿਅਕਤੀਆਂ ਨੇ ਹਮਲਾ ਕੀਤਾ, ਜਿਹੜੀ ਇਹਦੇ ਹੈੱਡ ਇੰਜਰੀ ਆ, ਸਿਰ ਸੱਟ ਲੱਗੀ ਹੈ, ਜਿਹਦੇ ਵਿੱਚ ਇਹਨਾਂ ਦੀ, ਪਰਮਿੰਦਰ ਜੀ ਦੀ, ਇਹਨਾਂ ਦੀ ਜਿਹੜੀ ਡੈਥ ਹੋ ਗਈ। ਇਹਨਾਂ ਦੀ ਉਮਰ 42 ਸਾਲ ਸੀ। ਇਹਨਾਂ ਦੀ ਵਾਈਫ ਜਿਹੜੀ ਉਹਦੀ ਉਮਰ 31 ਸਾਲ ਆ, ਉਹ ਜ਼ਖਮੀ ਹੈਗੇ ਆ। ਤੇ ਇਹਦਾ ਬੇਟਾ ਹੈ ਗੁਰਪ੍ਰੀਤ 14 ਸਾਲ ਦਾ ਜੀ ਤੇ ਬੇਟੀ ਆ ਹਰਸ਼ਪ੍ਰੀਤ 17 ਸਾਲ।
ਸਰ, ਇਹ ਹੋਇਆ ਕੀ ਸੀਗਾ, ਕੀ ਮਾਮਲਾ?
ਇਹ ਆਪਸੀ ਡਿਸਪਿਊਟ, ਕੋਈ ਮੈਰਿਜ ਵਗੈਰਾ ਪਹਿਲਾਂ ਇਹਨਾਂ ਨੇ ਰੀਮੈਰਿਜ ਹੋਈ ਸੀਗੀ, ਉਸ ਚੱਕਰ ਦੇ ਵਿੱਚ ਇਹਨਾਂ ਦੀ ਸਾਰੀ ਗੱਲਬਾਤ ਹੋਈ ਹੈ ਜੀ। ਅਜੇ ਪ੍ਰਾਇਮਰੀ ਇਨਫੋਰਮੇਸ਼ਨ ਇੰਨੀ ਆਈ ਆ, ਬਾਕੀ ਡਿਟੇਲ ਲੈਣੇ ਅਸੀਂ ਪਹਿਲਾਂ।
ਤੇ ਹਮਲਾਵਰ ਕਿੰਨੇ ਕੁ ਬੰਦੇ ਸੀ?
ਹਾਂਜੀ।
ਜਿਹੜੇ ਹਮਲਾ ਕਰਨਾ ਸੀ, ਕਿੰਨੇ ਕੁ ਬੰਦੇ ਨੇ?
ਮਤਲਬ ਅਜੇ ਤਾਂ ਤਿੰਨ ਬੰਦਿਆਂ ਬਾਰੇ ਦੱਸ ਰਹੇ ਜੀ, ਬਾਕੀ ਡਿਟੇਲ ਅੱਗੇ ਪਤਾ ਲੱਗ ਜੂ ਜੀ। ਇਹ ਪ੍ਰਾਇਮਰੀ ਇਨਫੋਰਮੇਸ਼ਨ ਹੈ। ਸਾਨੂੰ ਇਹ ਆ ਵੀ ਉਹਦੀ ਮੰਮਾ ਦੇ ਵੀ ਸੱਟ ਲੱਗੀ ਹੋਈ ਆ, ਉਹਨਾਂ ਕੋਲ ਵਿਚਾਰਿਆਂ ਕੋਲੇ ਪੈਸੇ ਵੀ ਨਹੀਂ ਹੈਗੇ ਤੇ ਉਹ ਪਰਚੀਆਂ ਵਗੈਰਾ ਉਹਨਾਂ ਨੂੰ ਮਿਲ ਗਈਆਂ ਹੈਗੀਆਂ। ਤੇ ਸਾਨੂੰ ਇਹ ਵੀ ਅਸੀਂ ਟੈਸਟ ਵਗੈਰਾ ਕਰਾ ਕੇ ਜੋ ਵੀ ਆ, ਤਾਂ ਉਹਨਾਂ ਦਾ ਬੱਚਿਆਂ ਦੇ ਕੋਲੇ ਵੀ ਨਹੀਂ ਕੋਈ ਬੈਠਾ। ਉਹ ਇਸ ਤਰ੍ਹਾਂ ਇਨਸਿਕਿਉਰਿਟੀ ਫੀਲ ਕਰ ਰਿਹਾ ਵੀ ਸਾਡੇ ਤੇ ਕੋਈ ਇੱਥੇ ਨਾ ਹਮਲਾ ਕਰ ਜੇ। ਰਿਸ਼ਤੇਦਾਰ ਵਗੈਰਾ ਬਾਘਾ ਪੁਰਾਣੇ ਤੋਂ ਚੱਲੇ ਹੋਏ ਜੀ ਤੇ ਹੁਣ ਅਸੀਂ ਕਰ ਰਹੇ ਹਾਂ ਸਾਰਾ ਕੁਝ। ਹੁਣ ਅਸੀਂ ਇਹ ਵਾਰਸ ਹਾਂ, ਅਸੀਂ ਇਹਨਾਂ ਦੇ ਵਾਰਸ ਹੁਣ ਅਸੀਂ ਹਾਂ ਜੀ।